ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਵਲੌਗ ਸਵੇਰੇ ਸਵੇਰ ਦੇ ਵਲੌਗ ਵਿੱਚ ਦੱਸਿਆ ਸੀ ਕਿ ਅਸੀਂ ਕਿਤੇ ਜਾਣਾ ਆ, ਤੁਹਾਨੂੰ ਹੁਣ ਦੱਸਦੇ ਪਏ ਆ। ਹੁਣ ਗੱਡੀ ਤਿਆਰ ਹੋ ਗਈ ਆ ਤੇ ਹੁਣ ਅਸੀਂ ਚੱਲੇ ਆ ਜਿੱਦਾਂ ਰੁਮਾਲਾ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਕੱਪੜੇ ਸੰਸਕਾਰ ਕਰਨ ਚੱਲੇ ਆ। ਤੁਹਾਨੂੰ ਚਲੋ ਹੁਣ ਅੱਗੇ ਜਾ ਕੇ ਗੱਡੀ 'ਚ ਤੁਹਾਨੂੰ ਦਿਖਾਉਂਦੇ ਆ। ਚਲੋ ਹੁਣ ਮਿਲਦੇ ਗੱਡੀ 'ਚ। ਲੋ ਮਿੱਤਰੋ, ਹੁਣ ਆਪਾਂ ਰੱਖ ਲਏ ਆ ਨਿਸ਼ਾਨ ਸਾਹਿਬ ਦੇ ਕੱਪੜੇ ਤੇ ਫੋਟੋਆਂ ਤੇ ਰੁਮਾਲਾ ਸਾਹਿਬ। ਹੁਣ ਆਪਾਂ ਗੱਡੀ 'ਚ ਰੱਖ ਲਿਆ। ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਗੱਡੀ 'ਚ। ਚਲੋ ਹੁਣ ਮਿਲਦੇ ਆ ਗੱਡੀ 'ਚ।
ਦਰਿਆ ਤੇ ਹੀ ਜਾਈਏ ਆਪਾਂ।
ਲਓ ਵੀ ਮਿੱਤਰੋ, ਹੁਣ ਆਪਾਂ ਸਤਲੁਜ ਹੀ ਚੱਲੇ ਆ। ਉੱਥੇ ਪਹਿਲਾਂ ਨਿਸ਼ਾਨ ਸਾਹਿਬ ਆ, ਰੁਮਾਲਾ ਸਾਹਿਬ ਆ, ਉਹਨਾਂ ਨੂੰ ਪਹਿਲਾਂ ਅਗਨ ਭੇਟ ਕਰਾਂਗੇ। ਤੇ ਜਦੋਂ ਅਗਨ ਭੇਟ ਹੋ ਗਏ, ਸਾਰੇ ਰਾਖ ਬਣ ਗਈ, ਤੇ ਉਹਨਾਂ ਦੀ ਰਾਖ ਨੂੰ ਪ੍ਰਵਾਨ ਕਰਾਂਗੇ ਸਤਲੁਜ 'ਚ। ਤੇ ਫਿਰ
ਪਰ ਹੁਣ ਆਪਾਂ ਬਲੌਗ 'ਚ ਸਤਲੁਜ ਬੋਲਿਆ ਜ਼ਿਆਦਾ।
ਉਸ ਤੋਂ ਬਾਅਦ ਫੇਰ ਤੁਹਾਨੂੰ ਆਉਣ ਵੇਲੇ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ ਚੀਜ਼ਾਂ, ਜਿੱਦਾਂ ਖੇਤ ਹੋ ਗਏ। ਇਹਦੇ ਵਿਊ ਦੇਖੋ ਤੁਸੀਂ, ਵਿਊ ਬਹੁਤ ਵਧੀਆ ਦੇਖ ਸਕਦੇ ਹੋ।
ਗੁਰੂ ਦੀ ਨਿਸ਼ਾਨੀ ਨਹੀਂ ਛੱਡਣੀ। ਜਦੋਂ
ਉਹ ਨਹਿਰ ਸੀ ਇੱਕ ਲੰਬੀ ਬਹੁਤ ਵੱਡੀ।
ਤੇ ਸੀਆਰਪੀ ਆ ਕੇ ਅੱਗੇ ਭੱਜੇ, ਪਤਾ ਨਹੀਂ ਕੀ ਇਹ ਬੰਬ ਛੱਡਣ ਲੱਗਾ। ਇਹੋ ਜਿਹੇ ਯੋਧੇ ਬਾਬਾ ਜਰਨੈਲ ਸਿੰਘ ਨੇ ਪੈਦਾ ਕੀਤੇ ਆ, ਚੱਲਦੇ ਫਿਰਦੇ ਬੰਬ।
ਅੱਛਾ।
ਕਵਿਤਾ ਤੁਹਾਡੇ ਸਾਹਮਣੇ ਮੈਂ ਪੇਸ਼ ਕਰਨ ਲੱਗਾ, ਸਿੰਘਾਂ ਨਾਲ ਵੈਰ ਨਾ ਕਮਾਈਂ ਵੀਰੇ।
ਝੰਡੀ ਪੀਰ ਨਾਲੋਂ ਆਪਾਂ ਨੂੰ ਇਹ ਨੇੜੇ, ਜੇ ਸਤਲੁਜ ਤੋਂ ਇੱਥੋਂ ਸਾਰੇ। ਉਹ ਕੂਲਰ ਕਿੰਨੇ ਲਾਇਆ? ਉਹ ਕੂਲਰ ਬਾਅਦ ਚੋਂ ਆਪਾਂ ਬੋਲ ਦਾਂਗੇ। ਲੈ ਵੀ ਆਪਾਂ ਬਿਲਕੁਲ ਉਹ ਦੇਖੋ ਜੀ ਸਾਹਮਣੇ ਸਤਲੁਜ, ਤੇ ਆਪਾਂ ਵੇਖੋ ਜੀ, ਗੁਰੂ ਦੀ ਕਿਰਪਾ ਹੋ ਗਈ, ਆਪਾਂ ਸਿੱਧਾ ਦਰਿਆ ਤੇ ਹੀ ਪਹੁੰਚ ਗਏ ਹਾਂ। ਤੇ ਇੱਥੇ ਅੱਜ ਮੈਨੂੰ ਲੱਗਦਾ ਐਤਵਾਰ ਹੈ, ਹਨਾ? ਇਹ ਐਤਵਾਰ ਕਰਕੇ ਮੈਨੂੰ ਲੱਗਦਾ ਇੱਥੇ ਸੰਗਤਾਂ ਕਾਫੀ ਆਈਆਂ ਨੇ। ਉਹ ਆਪਣਾ ਕੰਮ ਕਰ ਰਹੇ ਨੇ, ਬੇੜਾ ਤਾਰ ਰਹੇ ਨੇ ਤੇ ਆਪਾਂ ਇੱਧਰ ਆਪਣਾ ਕੰਮ ਕਰ ਰਹੇ ਹਾਂ।
ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਜਾ ਕੇ ਦਰਿਆ ਤੇ।
ਲੋ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਹਾਂ ਸਤਲੁਜ। ਹੁਣ ਆਪਾਂ ਅਗਨ ਭੇਟਾ ਕਰਾਂਗੇ ਰੁਮਾਲਾ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਕੱਪੜੇ, ਫੇਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚਲੋ ਹੁਣ ਅੱਗੇ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ। ਚਲੋ ਵੀ।
ਇਹ ਨਹੀਂ ਪਤਾ, ਐਦਾਂ ਹੀ ਸੀ।
ਲਾ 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 ਲਾ।
ਲਓ ਜੀ, ਹੁਣ ਬਾਕੀ ਦੇ ਨਿਸ਼ਾਨ ਸਾਹਿਬ ਜਿਹੜੇ ਨੇ, ਮਨ ਤੇ ਨੂਰ, ਇਹ ਅੱਗ ਵਿੱਚ ਰੱਖ ਰਹੇ ਨੇ। ਤੇ ਇੱਧਰ ਕੈਮਰਾਮੈਨ ਤੇਜਵੀਰ, ਉਧਰ ਦਰਵੇਸ਼ ਆ ਗਿਆ ਤੇਰੇ ਕੋਲ। ਪੂਰਾ ਖੁਸ਼ ਹੈ। ਤੁਹਾਨੂੰ ਨਾਲ ਨਾਲ ਆਪਾਂ ਅਸੀਂ ਆਪਣਾ ਜਿਹੜਾ ਕੰਮ ਕਰ ਰਹੇ ਉਹ ਵੀ ਵਿਖਾ ਰਹੇ ਹਾਂ। ਨਾਲ ਨਾਲ ਤੁਹਾਨੂੰ ਆਪਾਂ
ਹੁਣ ਮੈਂ ਵੀ ਲਾ ਕੇ ਆਵਾਂ ਇੱਕ ਅੱਧਾ।
ਚਲੋ ਜੀ, ਹੁਣ ਚੱਲਾਂ Tejvir ਸਿੰਘ।
ਤੇਜਵੀਰ, ਪੈਰਾਂ ਵਿੱਚੋਂ ਬਚਾਉਣੀ ਕੋਸ਼ਿਸ਼ ਕਰਨੀ। ਹਾਂ, ਚੱਲ ਆ ਦੇ ਨਾਲ।
ਇੱਧਰ ਸਾਡੇ ਬਾਬਾ ਜੀ ਆ ਤੇ ਮੈਨੂੰ ਲੱਗਦਾ ਤੁਹਾਨੂੰ ਕਲੀਅਰ ਨਹੀਂ ਆਉਂਦੀ ਹੋਣੀ ਆ ਫੋਟੋ।
ਚਲੋ ਚਲੋ, ਕਰੋ ਇਹ ਸਾਰੇ।
ਲੋ ਵੀ ਮਿੱਤਰੋ, ਹੁਣ ਰਾਖ ਪ੍ਰਵਾਨ ਕਰਕੇ ਹੁਣ ਇੱਧਰ ਆ ਗਏ ਆ, ਹੁਣ ਚੱਲਣ ਲਈ ਤਿਆਰ ਆ ਅਸੀਂ ਤੇ ਹੁਣ ਰਾਸਤੇ ਵਿੱਚ ਕੁਝ ਖਾ ਪੀਵਾਂਗੇ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਹੁਣ ਰਾਸਤੇ ਦੇ ਵਿੱਚ ਤੁਹਾਨੂੰ ਮਿਲਦੇ ਆ, ਚਲੋ ਵੀ।
ਦੇਖੋ ਬਾਬਾ ਜੀ ਹੁਣ ਪੀਜ਼ਾ ਖਾਣ ਲੱਗੇ ਆ, ਬੜੀ ਚੀਜ਼ ਸਵਾਦ ਆ। ਤੇ ਆਹ ਨੂਰ ਦੇਖ ਲਓ, ਇੰਨਾ ਖਾਂਦਾ ਜਿੰਨਾ ਕੱਪੜੇ ਲਬੇੜ ਲੈਂਦਾ ਆ। ਤੇ ਆਹ ਆਪਣਾ Tejvir_Singh_Khalsa ਤੇ ਹੁਣ ਆਪਾਂ ਵੀ ਖਾਂਦੇ ਆ। ਚਲੋ।
ਇੱਧਰ ਤੇਜਵੀਰ, ਹੁਣ ਆ ਗਈ ਜੀ ਮਨ ਦੀ ਵਾਰੀ। ਕਿੱਦਾਂ ਮਨ, ਠੀਕ ਹੈ?
ਲੋ ਵੀ ਮਿੱਤਰੋ, ਹੁਣ ਆਪਾਂ ਖਾ ਪੀ ਕੇ ਹੁਣ ਘਰੇ ਚੱਲਦੇ ਆਂ ਤੇ ਅੱਜ ਦਾ ਵਲੌਗ ਇੱਥੇ ਖਤਮ ਆ। ਤੇ ਤੁਹਾਨੂੰ ਜੇ ਵਧੀਆ ਲੱਗਿਆ ਕਮੈਂਟ ਕਰ ਦਿਓ। ਚਲੋ ਹੁਣ ਫੇਰ ਤੁਹਾਨੂੰ ਅਗਲਾ ਵਲੌਗ ਵਧੀਆ ਦਿਖਾਵਾਂਗੇ। ਚਲੋ ਚੰਗਾ, ਮਿਲਦੇ ਆਂ ਅਗਲੇ ਵਲੌਗ 'ਚ।